ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗੇ ਹਾਂ ਜੀ ਆਪਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਸੋਚਦੇ ਹੋਵੋਗੇ ਵੀ ਆਹ ਬੱਜਰੀ ਜੀ, ਬੱਜਰੀ ਆਖੀ ਨੇ ਬਰੇਤੀ ਨਾਲ ਕਰੀ ਕੀ ਜਾਂਦੇ ਆ। ਤੇ ਆਪਣੀ ਹੋ ਗਈ ਜੀ ਡੱਗੀ ਨਾ ਵੀ ਫੁੱਟ ਜੇ ਗਈ ਤੇ ਵੀ ਪਾਣੀ ਨਹੀਂ ਖੜਦਾ ਉਹਦੇ 'ਚ। ਤੇ ਅੱਜ ਫਿਰ ਮੈਂ ਡੱਗੀ ਵਿਹਲਿਆਂ ਵਾਂਗੂ ਹੋ ਗਈ ਸੀਗੀ ਆਪਣੀ, ਕਿਉਂਕਿ ਉੱਧਰੋਂ ਵਾਟਰ ਬਾਕਸ ਵਾਲੀ ਪਾਈਪ ਖਰਾਬ ਹੋਈ ਪਈ ਜਿੱਧਰੋਂ ਪਾਣੀ ਆਉਂਦਾ, ਤੇ ਪਾਣੀ ਵੀ ਆਇਆ ਨਹੀਂ। ਪਾਣੀ ਵੀ ਆਪਾਂ ਲੈ ਕੇ ਆਂਦਾ ਢੋਲ ਭਰ ਕੇ, ਨਹਿਰ ਆ ਗਈ ਸੀਗੀ ਮੌਕੇ ਦੀ, ਉੱਥੋਂ ਦੋ ਢੋਲ ਲਿਆਂਦੇ ਡੈਡੀ ਨੇ ਭਰ ਕੇ। ਤੇ ਐਂ ਸੀਗਾ ਸਾਨੂੰ ਵੀ ਚਲੋ ਹੈ ਨਾ ਅੱਜ ਤਾਂ ਵੀ ਡੱਗੀ ਵਿਹਲੀ ਹੋ ਗਈ, ਵੀ ਚਲੋ ਆਪਾਂ ਹੈ ਨਾ ਵੀ ਇਹਦੇ ਲਾ ਲਈਏ ਮਸਾਲਾ। ਤੇ ਆਹ ਡੈਡੀ ਨਾਲ ਲੈ ਕੇ ਆਏ ਸੀ, ਪਤਾ ਨਹੀਂ ਇਹਨੂੰ ਕੀ ਆ, ਗਰਮਾਲਾ ਪਤਾ ਨਹੀਂ ਕੀ ਆਖਦੇ ਹੁੰਦੇ ਆ। ਤੇ ਮੈਂ ਬਰੇਤੀ, ਡੈਡੀ ਕਹਿੰਦੇ ਬਰੇਤੀ ਛਾਣ ਦਿਓ। ਜੇ ਤਾਂ ਜਸ਼ਨ ਦੇ ਡੈਡੀ ਹੁੰਦੇ ਫਿਰ ਤਾਂ ਉਹ ਆਪੇ ਆਪ ਹੀ ਕਰ ਲੈਂਦੇ ਕਹੋ। ਤੇ ਫਿਰ ਹੁਣ ਜਸ਼ਨ ਦੇ ਡੈਡੀ ਹੈ ਨਹੀਂ, ਤੁਹਾਨੂੰ ਪਤਾ ਹੀ ਆ ਅਜਮੇਰ ਗਏ ਹੋਏ ਨੇ ਉਹ। ਤੇ ਤਾਂ ਕਰਕੇ ਫਿਰ ਮੈਂ ਇਹ 'ਤੇ ਮੇਰੀ ਡਿਊਟੀ ਲੱਗ ਗਈ ਸੀਗੀ। ਡੈਡੀ ਕਹਿੰਦੇ ਲਖਵੀਰ ਛਾਣ ਦਿਓ। ਸਾਡੇ ਡੈਡੀ ਦੀ ਨਾ ਥੋੜ੍ਹੀ ਜਿਹੀ ਬਾਂਹ ਨਹੀਂ ਇੱਕ ਕੰਮ ਕਰਦੀ ਗੀ, ਤੇ ਵੀ ਛੇਤੀ ਦੁਖਣ ਜੇ ਲੱਗ ਜਾਂਦੀ ਹੈ ਬਾਂਹ। ਤੇ ਤਾਂ ਕਰਕੇ ਫਿਰ ਮੈਂ ਤਿੰਨ ਬੱਠਲ ਤਾਂ ਮੈਂ ਬਰੇਤੀ ਦੇ ਛਾਣੇ ਤੇ ਦੋ ਬੱਠਲਾਂ ਵਾਂਗੂ ਫਿਰ ਆਪਾਂ ਸੀਮੈਂਟ ਛਾਣਿਆ। ਤੇ ਸਾਰਾ ਸਮਾਨ ਡੈਡੀ ਨੂੰ ਰੈਡੀ ਕਰਕੇ ਦੇਤਾ ਸੀਗਾ ਆਪਾਂ। ਡੈਡੀ ਨੇ ਦੱਸਤਾ ਸੀ ਇੰਨਾ ਇੰਨਾ ਪਾ ਲਿਓ। ਤੇ ਐਂ ਸੀਗਾ ਜੀ ਚਲੋ ਹੁਣ ਅੱਜ ਤਾਂ ਵੀ ਹੈ ਨਾ ਵੀ ਡੱਗੀ ਖਾਲੀ ਹੋਈ ਹੈ, ਚਲੋ ਆਪਾਂ ਵੀ ਹੈ ਨਾ ਡੱਗੀ ਨੂੰ ਲੋਟ ਕਰ ਲਈਏ ਹੈ ਨਾ। ਪਾਣੀ ਬਿਨਾਂ ਕਿੱਥੇ ਸਰਦਾ ਗਾ, ਫਿਰ ਅੱਗੇ ਮੂਹਰੇ ਗਰਮੀ ਆਉਂਦੀ ਹੈ, ਪਾਣੀ ਤਾਂ ਚਾਹੀਦਾ, ਪਸ਼ੂ ਵੀ ਨਵਾਉਣੇ ਹੁੰਦੇ ਆ ਤੇ ਗਰਮੀ ਦੇ ਵਿੱਚ ਤਾਂ ਊਂ ਵੀ ਪਾਣੀ ਜ਼ਿਆਦਾ ਡੁੱਲਦਾ ਗਾ ਤੇ ਸਰਦਾ ਹੀ ਨਹੀਂ ਜੀ, ਪਾਣੀ ਬਿਨਾਂ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਤੇ ਤਾਂ ਕਰਕੇ ਫਿਰ ਆਪਾਂ ਅੱਜ ਲੱਗ ਗਏ ਸੀਗੇ ਡੱਗੇ। ਆਪਾਂ ਨੂੰ ਕੋਈ ਆਹੋ ਨਹੀਂ ਗਾ ਜੀ ਵੀ ਐਂ ਨਾ ਸੋਚਿਓ ਵੀ ਵੀਡੀਓ ਬਣਾਉਣ ਵਾਸਤੇ ਆਪਾਂ ਲੱਗੇ ਪਏ ਹਾਂ। ਅਸੀਂ ਤਾਂ ਉੱਥੇ ਵੀ ਕਾਲੇ ਵਾਲੀ ਵੀ ਸਾਡੇ ਡੈਡੀ ਨਾਲ ਵੀ ਕੰਮ ਕਰਾ ਦਿੰਦੀਆਂ ਸੀ ਦੋਨੇ ਭੈਣਾਂ, ਕਿਉਂਕਿ ਸਾਡਾ ਭਰਾ ਸਾਥੋਂ ਦੋਨਾਂ ਤੋਂ ਛੋਟਾ ਸੀਗਾ ਤੇ ਅਸੀਂ ਤਾਂ ਡੈਡੀ ਨਾਲ ਜੇ ਕੋਈ ਖੇਤ ਦਾ ਕੰਮ ਵੀ ਡੈਡੀ ਕਰਦੇ ਨਾਲ ਹੀ ਤੁਰੀਆਂ ਫਿਰਦੀਆਂ, ਜੇ ਕੋਈ ਘਰ ਦਾ ਕੰਮ ਹੋਰ ਕਰਦੇ ਡੈਡੀ ਮਾੜਾ ਮੋਟਾ ਜਿਵੇਂ ਖੁਰਨੀਆਂ ਖਰਨੀਆਂ ਬਣਾਉਣੀਆਂ, ਇਹ ਜਿਹਾ ਕੰਮ ਕਰਦੇ ਘਰੇ, ਅਸੀਂ ਡੈਡੀ ਦੇ ਨਾਲ ਕਰਾ ਦਿੰਦੀਆਂ ਹੁੰਦੀਆਂ ਸੀ ਦੋਨੇ ਭੈਣਾਂ। ਤੇ ਤਾਂ ਕਰਕੇ ਜੀ ਆਪਾਂ ਨੂੰ ਤਾਂ ਕੋਈ ਔਖਾ ਜਿਹਾ ਨਹੀਂ ਲੱਗਦਾ ਹੈ ਨਾ ਕੰਮ ਕਰਨਾ। ਕੰਮ ਦਾ ਤਾਂ ਆਖਦੇ ਹੁੰਦਾ ਕਰਮ ਹੁੰਦੇ ਆ ਜੀ ਆਪਦੇ ਚ ਵੀ ਹੈ ਨਾ, ਕੰਮ ਕਰਾਂਗੇ ਤਾਂ ਚੰਗਾ ਖਾਵਾਂਗੇ ਹੈ ਨਾ। ਤੇ ਨਾਲੇ ਆਏ ਆ ਜੀ ਫਿਰ ਵੀ ਆਪਦੇ ਕੰਮ ਦਾ ਤਾਂ ਕੋਈ ਡਰ ਨਹੀਂ ਹੁੰਦਾ ਹੈ ਨਾ, ਕੋਈ ਮਿਹਣਾ ਨਹੀਂ ਹੁੰਦਾ। ਆਪਦੇ ਘਰੇ ਤਾਂ ਬੰਦਾ ਕੋਈ ਕੰਮ ਕਰੀ ਜਾ, ਕਿਵੇਂ ਕਰੀ ਜਾਵੇ, ਕੋਈ ਡਰ ਨਹੀਂ। ਤੇ ਐਡੇ ਐਡੇ ਵਿੱਚੋਂ ਉਹ ਨਿਕਲਦੇ ਆ ਜੀ ਇਹਦੇ ਵੀ ਅੱਗੇ ਅਸੀਂ ਜਸ਼ਨ ਨੂੰ ਦੱਸੀ ਜਾਂਦੀਆਂ, ਮੈਂ ਕਿਹਾ ਅਸੀਂ ਇਹੋ ਜਿਹਿਆਂ ਨਾਲ ਨਾ ਖੇਡਦੀਆਂ ਹੁੰਦੀਆਂ ਸੀਗੀਆਂ, ਮੈਂ ਕਿਹਾ ਡੀਟੇ ਆਖਦੇ ਹੁੰਦੇ ਇਹਨੂੰ ਅਸੀਂ, ਤੇ ਅਸੀਂ ਡੀਟੇ ਖੇਡਦੀਆਂ ਹੁੰਦੀਆਂ ਸੀਗੀਆਂ। ਮੈਂ ਕਿਹਾ ਜੇ ਸਕੂਲ 'ਚ ਫਿਰ ਮੰਮੀ ਵੀ ਆਖਦੇ, ਕਹਿੰਦੀ ਹਾਂ, ਕਹਿੰਦੀ ਜਾਂ ਇੱਟਾਂ ਦੇ ਬਣਾ ਲੈਂਦੀਆਂ ਜੇ ਇਹ ਨਾ ਥਿਆਉਂਦੇ।
ਜਸ਼ਨੇ ਨੂੰ ਦੱਸਦੀਆਂ ਸੀਗੀਆਂ ਸੀ। ਇੱਥੇ ਮੈਂ ਜੀ ਵੋਇਸ ਓਵਰ ਮੈਂ ਤਾਂ ਕਰ ਰਹੀ ਹਾਂ ਕਿਉਂਕਿ ਇੱਥੇ ਨਾ ਵੀ ਮੈਥੋਂ ਚੰਗੀ ਤਰ੍ਹਾਂ ਵਧੀਆ ਬੋਲਿਆ ਜਾ ਨਹੀਂ ਗਿਆ, ਕਿਉਂਕਿ ਡੈਡੀ ਫਿਰਦੇ ਸੀ ਕੋਲੇ ਅਤੇ ਫਿਰ ਐਂ ਮੈਂ ਕਿਹਾ ਗੈਪ ਜੇ ਪਾ ਪਾ ਬੋਲੇ, ਮੈਂ ਕਿਹਾ ਵੀਡੀਓ ਦੇਖਣ ਵਾਲੇ ਨੂੰ ਵੀ ਚੰਗੀ ਜਿਹੀ ਨਹੀਂ ਲੱਗਦੀ ਹੈ ਨਾ, ਤਾਂ ਕਰਕੇ ਫਿਰ ਮੈਂ ਇੱਥੇ ਵੋਇਸ ਓਵਰ ਕਰ ਰਹੀ ਹਾਂ। ਅਤੇ ਡੈਡੀ ਤੋਂ ਕੁਛ ਤਾਂ ਊਂ ਵੀ ਸ਼ਰਮ ਜਿਹੀ ਆਉਂਦੀ ਹੈ ਹੈ ਨਾ, ਅਤੇ ਤਾਂ ਕਰਕੇ ਫਿਰ ਇੱਥੇ ਸੀਮੈਂਟ ਡੈਡੀ ਪਾ ਰਹੇ ਸੀਗੇ ਅਤੇ ਮੈਂ ਛਾਣ ਰਹੀ ਸੀ ਸੀਮੈਂਟ। ਅਤੇ ਅੱਜ ਤਾਂ ਜੀ ਅਸੀਂ ਸੀਮੈਂਟ ਅਤੇ ਬਰੇਤੀ ਨਾਲ ਵੀ ਹੋਲੀ ਖੇਡੀ, ਹੋਲੀ ਵਾਲਾ ਕੰਮ ਹੋ ਗਿਆ ਸੀਗਾ। ਐਂ ਸੀਗਾ ਜੀ ਚਲੋ ਲੱਗ ਜਾਂਦੇ, ਵਿਹਲੇ ਹੀ ਫਿਰਦੇ ਆ ਹੈ ਨਾ, ਵੀ ਚਲੋ ਕਰਾ ਦਿੰਦੇ ਹਾਂ ਕੰਮ ਡੈਡੀ ਤੋਂ, ਹੁਣ ਜਦੋਂ ਬਾਂਹ ਨਾ ਇੰਨਾ ਨਹੀਂ ਹੁੰਦਾ, ਚਲੋ ਇੰਨਾ ਵੀ ਅੰਦਰ ਹੈ ਨਾ ਲਾ ਦੇਣਗੇ ਡੈਡੀ ਡੱਗੀ ਦੇ ਮਸਾਲਾ। ਅਤੇ ਇਹ ਬਹੁਤ ਵੱਡਾ ਫਿਕਰ ਹੈ ਜੀ, ਕੰਮ ਨਿਬੜੂਗਾ। ਅਤੇ ਜਸ਼ਨ ਦੇ ਡੈਡੀ ਆ ਕੇ ਆਖਣਗੇ, ਜੇ ਵੀਡੀਓ ਦੇਖੀ ਨਾ ਉਹਨਾਂ ਨੇ, ਆਖਣਗੇ ਕਿਵੇਂ ਮੇਰੇ ਬਿਨਾਂ ਸਾਰਾ ਟੱਬਰ ਹੀ ਲੱਗ ਗਿਆ ਸੀਗਾ। ਨਹੀਂ, ਜਸ਼ਨ ਦੇ ਡੈਡੀ ਹੁੰਦੇ ਆ ਨਾ, ਫਿਰ ਸਾਨੂੰ ਲੋੜ ਨਹੀਂ ਹੁੰਦੀ, ਫਿਰ ਉਹ ਆਪ ਹੀ ਸੰਭਾਲ ਲੈਂਦੇ ਆ। ਅਤੇ ਤੁਹਾਨੂੰ ਪਤਾ ਹੀ ਆ, ਉਹ ਗਏ ਹੋਏ ਆ ਜੀ ਅਜਮੇਰ ਅਤੇ ਸ਼ਾਇਦ ਅੱਜ ਆ ਜਾਣ। ਲਓ ਜੀ, ਅੱਧਾ ਸੀਮੈਂਟ ਫੜਾਤਾ ਡੈਡੀ ਨੂੰ ਰਲਾ ਕੇ। ਅਤੇ ਉਹ ਡੈਡੀ ਆਦੇ ਬਾਅਦ ਚ ਥੋੜ੍ਹੇ ਜਿਹੇ ਮਸਾਲੇ 'ਚ ਪਾ ਕੇ ਆਦਾ ਊਂ ਲਾ ਦੂੰਗਾ।
ਉਹ ਪੈਕਟ ਜਿਹਾ ਫੜਨਾ ਨਹੀਂ ਕਿ ਫੜ ਲਿਆ? ਇਹ ਦੂਰੀ ਵਾਰ ਉਹ ਕਰੇਗਾ ਪਤੀਰੇ ਲਾ ਲਾ ਪਰ ਇਹਦੀ ਕਰ।
ਹੋਰ ਉਹਦੇ ਨਾਲ ਪੱਕਾ ਕੰਮ ਹੋ ਜਾਂਦਾ, ਵਧੀਆ ਸੀ।
ਹੋਰ ਅੱਧਾ ਪੈਕਟ ਵਿੱਚ ਰਲਾ ਲਾ।
ਤੇ ਹੋਰ ਲਓ ਜੀ, ਡੈਡੀ ਵਿੱਚ ਡੱਗੀ ਅੱਜ ਸਾਰੇ ਟੱਬਰ ਦੇ ਸਾਡੇ ਡੱਗੀ ਤੇ ਦਿਨ ਲੰਘੂਗਾ।
ਇਹਦਾ ਕੰਮ ਹੀ ਵੱਡਾ।
12:30 ਹੋ ਗਏ ਤੇ ਸਾਨੂੰ 1 ਵੱਜ ਜੂਗਾ।
ਹੋਰ ਫਿਰ ਬੱਚੀ ਕਿੱਥੇ ਬੰਨੇਗਾ?
ਇੱਕ ਕਿਹੜਾ, 2 ਵੱਜਣਗੇ।
ਦੱਸ ਹੀ ਦਿੱਤਾ ਵੀ ਦੱਸਣਾ ਥੋੜੀ ਨਾ।
ਫਿਰ ਵੀ ਦੱਸਣਾ
ਜਸ਼ਨੇ ਦਾ ਸਰਪ੍ਰਾਈਜ਼ ਆ, ਕਹਿੰਦਾ ਜਿੱਦੇ ਲਿਆਂਦਾ ਉਹਦਾ ਉੱਦੇ ਦੱਸੂਗਾ ਸਾਰਿਆਂ ਨੂੰ। ਜਿਹੜਾ ਉਹ 29 ਤਰੀਕ ਵਾਲਾ ਦਾ ਸੀ ਜੀ, ਉਹ ਸਰਪ੍ਰਾਈਜ਼ ਬਸ ਮੁੰਡਾ ਇੱਕ ਅੱਧੇ ਦਿਨ ਚ ਲਿਆਊਗਾ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਜਸ਼ਨ ਆਪਣਾ ਕੀ ਸਰਪ੍ਰਾਈਜ਼ ਆਦਾ ਸੀ ਸਾਨੂੰ।
ਦੱਸ ਹੀ ਦਿੱਤਾ ਬੀਬੀ ਨੇ।
ਅਜੇ ਬੜਾ ਉਹਨਾਂ ਨੂੰ ਪਤਾ ਲੱਗਾ।
ਮੈਂ ਤੇਰੀ ਬਾਤ ਕਟਾਉਂਗਾ ਉਹਦੇ ਚ ਜਿੱਥੇ ਬੋਲਿਆ।
ਚੱਲ ਕੋਈ ਨੀ। ਤੇਰੇ ਬਿਸਕੁਟ ਲੈ ਜਾ ਪੁੱਤ, ਕਾਂ ਗੇੜੇ ਨਾ ਖਾ, ਤੈਨੂੰ ਕੱਲ ਵਾਂਗੂ ਫੇਰ ਤਾਪ ਚੜ ਜਾ, ਤਾਂ ਇੱਥੇ ਬਹਿ ਜਾ ਜਾਂ ਅੰਦਰ ਬਹਿ ਜਾ। ਦੇਖ ਪਾਪੇ ਨੂੰ ਦੇਖਣਾ, ਗਾਲਾਂ ਦੇਊਗਾ ਪਾਪਾ। ਥੋੜਾ ਚਿਰ ਹੀ ਹੈ, ਮੁੜ ਕੇ ਤਾਂ ਤੰਦੂਰ ਵਾਂਗੂ ਤਪਣ ਲੱਗ ਜਾਂਦੇ ਆ ਡੈਡੀ ਸਾਡੇ। ਏ ਹਾਏ, ਜਸ਼ਨ ਦੇ ਡੈਡੀ ਤੇ ਫਿਰ ਤਾਂ ਇਕੱਲੇ ਹੀ ਨਹੀਂ ਦਵਾਲ ਸੀ ਉਹ ਲਾ ਆਂਦੇ। ਹੁਣ ਜਸ਼ਨ ਦੇ ਡੈਡੀ ਤੋਂ ਬਿਨਾਂ ਸਾਡੇ ਸਾਰੇ ਟੱਬਰ ਦੀ ਭਾਜੜ ਪੈ ਰਹੀ ਹੈ।
ਜਿੱਦਾਂ ਮੇਰਾ ਡੈਡੀ ਆ ਗਿਆ, ਉੱਤੇ ਲਿਆਵਾਂਗੇ ਸਰਪ੍ਰਾਈਜ਼।
ਤੇ ਮੰਮੀ ਇੱਕ ਨਾ ਦੀਦੀ ਪੁੱਛਦੇ ਸੀਗੇ, ਕਹਿੰਦੇ ਵੀ ਸਾਡੀ ਨਾ ਵੀ ਦਹੀਂ ਨਹੀਂ ਜੰਮਦੀ, ਵੀ ਕੋਈ ਤਰੀਕਾ ਦੱਸੋ।
ਦੁੱਧ ਨਾਲ।
ਕਹਿੰਦੇ ਲੱਸੀ ਦਾ ਪਾ ਕੇ ਦੇਖ ਲਈ, ਵਿੱਚ ਲੱਸੀ ਦਾ ਪਾ ਦਿੰਦੇ, ਉਦੋਂ ਵੀ ਨਹੀਂ ਜੰਮਦੀ। ਮੈਂ ਆਖਿਆ ਸੀ, ਮੈਂ ਕਿਹਾ ਵੀ ਕੋਸੇ ਜਿਹੇ ਦੁੱਧ 'ਚ ਪਾ ਦਿਆ ਕਰੋ, ਜਦੋਂ ਐ ਬਾਹਲਾ ਤੱਤਾ ਨਾ ਹੋਵੇ ਫੇਰ ਨਹੀਂ ਜੰਮਦਾ, ਜੇ ਤੱਤੇ 'ਚ ਪਾ ਦਈਏ ਲੱਸੀ।
ਹਾਂ, ਨਹੀਂ, ਮਾੜੀ ਜਿਹੀ ਹਵਾ ਕੱਢ ਕੇ ਦੁੱਧ ਦੀ ਫੇਰ ਪਾਇਆ ਕਰੋ।
ਹਾਂ, ਵੀ ਜਦੋਂ ਐ ਥੋੜਾ ਜਿਹਾ ਕੋਸਾ ਜਿਹਾ ਹੋ ਜੇ ਉਦੋਂ ਪਾ ਦੇ।
ਹੁਣ ਥੋੜਾ ਇੱਕ ਅੱਧਾ ਕੱਪੜਾ ਵੀ ਇੱਕ ਦਿਓ ਥੱਲੇ ਗਰਮਾਇਸ਼ ਆ।
ਹਾਂ, ਜ਼ਿਆਦੇ ਜਦੋਂ ਆਪਾਂ ਜ਼ਿਆਦੇ ਮੋਟਾ ਕੱਪੜਾ ਦੇ ਦਿੰਦੇ ਹਾਂ ਫੇਰ ਵੀ ਨਹੀਂ ਜੰਮਦਾ, ਜੇ ਮਸ ਮਾੜਾ ਮੋਟਾ ਵੀ
ਐਂ ਕਰੋ, ਇੱਕ ਦਿਨ ਲੱਸੀ ਵਿੱਚ ਰੱਖੀ ਰੱਖੋ, ਲੱਸੀ ਹੱਥ ਨੇ ਕੱਢ ਦਿਓ, ਰੜਕਣਾ ਧੋ ਨਾ।
ਹਾਂ।
ਇੱਕ ਤਾਂ ਲੱਸੀ ਸਾਰਾ ਦਿਨ ਪਈ ਰਹਿਣ ਦੋ, ਆਥਣੇ ਲੱਸੀ ਕੱਢੋ, ਰਿੜਕਣਾ ਨਾ ਧੋਇਓ, ਉਵੇਂ ਦੁੱਧ ਪਾਇਓ।
ਹਾਂ, ਉਵੇਂ ਦੁੱਧ ਪਾ ਦਿਓ, ਰੜਕਣਾ ਨਾ ਧੋਇਓ, ਲੱਸੀ ਸਾਰਾ ਦਿਨ ਪਈ ਰਹਿਣ ਦਿਓ ਉਹਦੇ ਵਿੱਚ। ਜਦੋਂ ਵੀ ਐਂ ਪਤਾ ਆਪਾਂ ਦੁੱਧ ਪਾਉਣਾ, ਉਦੋਂ ਹੀ ਲੱਸੀ ਬਸ ਕੱਢ ਕੇ ਤੇ ਬਸ ਐਵੇਂ ਜੁਕਰੀ ਪਾ ਦਿਓ, ਰੜਕਣਾ ਨਾ ਧੋਇਓ।
ਹਾਂ,
ਬਾਕੀ ਨਿੰਬੂ ਨਿਚੋੜ ਦਿਓ, ਤੁਹਾਨੂੰ ਦੱਸਿਆ ਵੀ।
ਨਹੀਂ ਨਹੀਂ, ਲੱਸੀ ਪਾ ਦੇ ਫਿਰ, ਖੱਟੀ ਲੱਸੀ ਹੋਵੇ, ਖੱਟੀ ਲੱਸੀ ਨਾਲ ਜਿਵੇਂ ਮਰਜ਼ੀ, ਦਹੀਂ ਨਾਲ ਜਮਾਲਾ, ਖੱਟੀ ਲੱਸੀ ਨਾਲ ਜਿਵੇਂ ਮਰਜ਼ੀ ਜਮਾਲਾ, ਦਹੀਂ ਪਾ ਦਿਓ।
ਦਹੀਂ ਪਾ ਦਿਓ। ਸਾਡੇ ਤਾਂ ਜੀ ਜੰਮ ਜਾਂਦਾ, ਪਤਾ ਨਹੀਂ ਤਾਂ ਸਾਡੀ ਰਿੜਕਣੀ ਲੱਗੀ ਹੋਈ ਹੈ।
ਨਾਲੇ ਦੁੱਧ ਥੋੜਾ ਸਾਡੇ।
ਸਾਡੇ ਬਸ ਅਸੀਂ 2 ਕਿਲੋ ਦੁੱਧ ਪਾਉਣੇ ਹੁੰਦੇ ਆ, ਫਿਰ ਵੀ ਵਧੀਆ ਜੰਮ ਜਾਂਦਾ। ਤੇ ਅੱਜ ਤਾਂ ਜੀ ਬਸ ਐਂ ਹੀ ਮਿਲਾਂਗੇ ਤੁਹਾਨੂੰ ਆਪਾਂ ਸਾਰਾ ਦਿਨ ਸੂਗਲੇ ਮੂਗਲੇ, ਤੇ ਤੁਸੀਂ ਵੀ ਆਖੋਗੇ ਸੈਂਸੀ ਬਣੇ ਫਿਰਦੇ ਆ।
ਤਾਂ ਲੱਗੀ ਦਾ ਹੀ ਬੜਾ ਵੱਡਾ ਕੰਮ ਸਾਡੇ।
ਹੋਰ ਜੀ, ਇਹ ਵੀ ਫਿਕਰ ਆ ਹਨਾ, ਪਾਣੀ ਬਿਨਾਂ ਔਖਾ ਹੋ ਜਾਂਦਾ, ਕੋਈ ਕੰਮ ਹੀ ਨਹੀਂ ਹੁੰਦਾ ਪਾਣੀ ਬਿਨਾਂ।
ਦੋ ਢੋਲ ਅੱਜ ਮਾਈਨਰ ਤੋਂ ਲਿਆਂਦੇ, ਫੇਰ ਜਾ ਕੇ ਡੰਗ ਲਾ ਲਿਆ।
ਹੋਰ ਅੱਜ ਨਹਿਰ ਆ ਗਈ, ਦੋ ਦੋ ਢੋਲ ਡੈਡੀ ਭਰ ਲਿਆਏ, ਕੁਛ ਅਸੀਂ ਟੈਂਕੀ 'ਚ ਚੜਾ ਲਿਆ ਢੋਲ 'ਚ ਪਾਈਪ ਲਾ ਕੇ, ਤੇ ਕੁਛ ਅਸੀਂ ਪਸ਼ੂਆਂ ਨੂੰ ਪਿਆਇਆ। ਤੇ
ਵੀ ਪਾਣੀ ਆਇਆ ਚੱਲਦਾ ਜੀ।
ਇੱਕ ਦੀਦੀ ਹੁਣ ਨੇ ਕਮੈਂਟ ਕਰਿਆ ਸੀਗਾ, ਉਹ ਪੁੱਛਦੇ ਸੀਗੇ, ਕਹਿੰਦੇ ਸੋਡੀ ਵੀ ਰਮਨ ਕਹਿੰਦੇ ਵੀ ਸੋਡੀ ਮੰਮੀ ਨੂੰ ਸੱਸ ਕਿਉਂ ਕਹਿੰਦੀ ਹੈ? ਤੇ ਇਹ ਜੀ ਮੇਰੇ ਹਸਬੈਂਡ ਤੇ ਭੈਣ ਦੇ ਹਸਬੈਂਡ ਦੋਨੇ ਸਕੇ ਭਰਾ ਨੇ। ਤੇ ਜਿਹੜਾ ਵਾ ਰਮਨ ਦਾ ਹਸਬੈਂਡ ਆ, ਵੱਡਾ ਵੀਰਾ, ਉਹ ਦਾਦੀ ਦੇ ਚੁੱਲ੍ਹੇ ਤੇ ਦਾਦੀ ਕੋਲ ਰਹਿੰਦਾ ਸੀ ਵੀ, ਤੇ ਮੰਮੀ ਤਾਂ ਹੀ ਕਹਿੰਦੇ ਆ। ਫਿਰ ਮੰਮੀ ਦੋਨਾਂ ਦੀ ਮਾਂ ਗੀ ਹੈ ਤਾਂ ਇਹ ਸੱਸ ਹੀ ਸਾਡੀ ਇਹ, ਤੇ ਤਾਂ ਕਰਕੇ ਭੈਣ ਕਹਿੰਦੀ ਹੈ ਜੀ। ਚਲੋ ਬਾਕੀ ਫੇਰ ਤੁਹਾਡੇ ਨਾਲ ਵੀਡੀਓ ਹੋਰ ਸ਼ੇਅਰ ਕਰਦੇ ਆ ਜੀ। ਬਾਕੀ ਮੈਂ ਅੱਜ ਕਈ ਭੈਣਾਂ ਦੇ ਨਾਂ ਵੀ ਲੈਣੇ ਆ, ਉਹ ਵੀ ਨਾਂ ਲਵਾਂਗੇ ਆਪਾਂ ਅੱਗੇ ਵੀਡੀਓ ਦੇ ਵਿੱਚ, ਕੋਈ ਵੀ ਗੁੱਸਾ ਨਾ ਕਰਿਆ ਕਰੋ।
ਦੁੱਧ ਇੰਨੀ ਸਫਾਈ ਆਉਂਦੀ ਆ ਵੇਖ।
ਪਹਿਲਾਂ 3 ਬੱਠਲ ਬਰੇਤੀ ਦੇ ਛਾਣੇ ਤੇ 2 ਛਾਣੇ ਸੀਗੇ ਸੀਮੈਂਟ ਦੇ। ਹੁਣ ਡੈਡੀ ਕਹਿੰਦੇ ਇੱਕ ਬੱਠਲ ਹੋਰ ਛਾਣ ਦੋ ਬਰੇਤੀ ਦਾ ਤੇ ਅੱਧਾ ਕੁ ਬੱਠਲ ਸੀਮੈਂਟ ਦਾ। ਹਜੇ ਰਹਿ ਗਿਆ ਅੱਧੀ, ਅੱਧੋਂ ਤਾਂ ਜ਼ਿਆਦਾ ਤੇ ਲੱਗ ਗਿਆ, ਥੋੜੀ ਜਿਹੀ ਰਹਿ ਗਈ ਆਪਣੀ ਵਿੱਚੋਂ ਲੱਗੀ। ਡੈਡੀ ਨੇ ਤਾਂ ਤੱਕ ਲਾਤਾ ਸਮਾਰ ਕੇ। ਰੋਜ਼ ਰੋਜ਼ ਪਕਾਈ ਕਰ ਲਓ। ਅੱਜ ਤਾਂ ਦਿਨ ਖੋਟੀ ਹੋਈ ਹੋਈ ਜਿਹੜਾ, ਚੱਲ ਪਾਣੀ ਤਾਂ ਖੜ ਜੂ ਜੀ, ਪਾਣੀ ਬਿਨਾਂ ਬਹੁਤ ਔਖਾ ਹੈ।
ਮੰਮੀ, ਉਹ ਵੀਡੀਓ ਉਹ ਕਲਿੱਪ ਕੱਟ ਦੀ, ਠੀਕ ਹੈ, ਜਿਹੜੀ ਬੀਬੀ ਨੇ ਬੋਲਤਾ।
ਕੀ ਉਹ ਨਹੀਂ ਕੱਟੀ ਜਾਣੀ ਪੁੱਤ, ਫਿਰ ਸਾਰੀ ਵੀਡੀਓ ਕੱਟੀ
ਬੋਲਣਾ ਨਹੀਂ ਸੀ ਬੀਬੀ ਤੂੰ। ਤੂੰ ਬੋਲ।
ਕੋਈ ਨਹੀਂ, ਨਹੀਂ ਪਤਾ ਲੱਗਿਆ ਹੁਣ ਤੂੰ ਹਾਏ ਕਰ ਕਰਕੇ ਪਤਾ ਲਵਾ ਦੇਗਾ, ਅਗਲਾ ਦੁਬਾਰੇ ਦੁਬਾਰੇ ਦੇਖੂਗਾ ਵੀ ਜਸ਼ਨ ਨੇ ਕੀ ਆਖਿਆ ਸੀ।
ਕੀ ਹੈਗਾ?
ਇੱਕ ਬੱਠਲ ਬਰੇਤੀ ਦਾ ਤੇ
ਹਾਂ, ਇਹ ਕੀ ਆ?
ਪੁੱਛੀ। ਲਓ ਜੀ, ਸਕੂਟਰੀ ਵਿੱਚ ਹੀ ਵਾੜਤੀ ਬਾਂਹ ਦੇ। ਇੰਨਾ ਹਰਾ ਜੱਸੇ ਤੂੰ ਵੱਢਿਆ? ਲੈ ਭਈ ਅੱਜ ਸਾਡੇ ਮੁੰਡੇ ਨੇ ਹਰਾ ਵੱਢਿਆ ਪਹਿਲੇ ਦਿਨ। ਡੈਡੀ ਨਾ ਜਦੋਂ ਸੀਮੈਂਟ ਲਾਉਂਦੇ ਸੀਗੇ ਤੇ ਉਹ ਜਿਹੜਾ ਪੈਕਟ ਜਿਹਾ ਲਿਆਂਦਾ ਸੀਗਾ, ਤੇ ਉਹ ਪੈਕਟ ਜੇ ਨਾ ਵੀ ਐਂ ਵੀ ਕਹਿੰਦੇ ਵੀ ਭੁੱਕ ਜੇ ਦਿੰਦੇ ਆ ਮਸਾਲਾ, ਤੇ ਉਹ ਪੈਕਟ ਲਾ ਕੇ ਤੇ ਭਾਈ ਭੁੱਕ ਕੇ ਤੇ ਉਹ ਕਰੰਡੀ ਜੀ ਮਾਰਨ ਲੱਗ ਗਏ, ਤੇ ਮੁੜ ਕੇ ਡੈਡੀ ਦਾ ਸਾਹ ਬੰਦ ਹੋ ਗਿਆ ਭਾਈ, ਡਾਕਟਰ ਸੱਦਣਾ ਪੈ ਗਿਆ। ਅੱਜ ਤਾਂ ਫਿਰ ਡੈਡੀ ਨੇ ਟੀਕਾ ਲਵਾਇਆ, ਬਲੱਡ ਬਲੂਡ ਚੈੱਕ ਕਰਾਇਆ ਕਿ ਨਹੀਂ ਮੰਮੀ?
ਹੂੰ।
ਉਹ ਆਇਆ ਕਹਿੰਦਾ ਮੈਂ ਚਾਹ ਪੀ ਲੈ, ਚਾਹ ਪੀਣ ਲੱਗ ਜਾਂਦਾ ਤਾਂ ਖਬਰਾਂ ਟਾਲੀ ਜਾਂਦਾ।
ਹੂੰ।
ਨਹੀਂ ਹੈ ਕਿ ਮੈਂ ਲਾਈ ਆਵਾਂ ਕਿ ਮੈਨੂੰ ਫਿਰ ਲਾ ਕੇ ਫੜਾ ਦੇ ਕਿ ਮਸਾਲੇ ਚ ਕਿ ਉਹ ਪਾਊਡਰ ਜਿਹਾ।
ਹੂੰ।
ਉਹ ਜਦੋਂ ਇਹ ਡੱਗੀ 'ਚ ਧੂੜਾ ਜਿਹਾ ਮਾਰਿਆ ਨਾ ਇਹਨੇ ਚਾਰ ਚੁਫੇਰੇ ਕੰਧਾਂ ਤੇ, ਮਸਾਲਾ ਮਾਰਿਆ ਤਾਂ ਉਹ ਅੰਦਰ ਕਰ ਦੋ ਕਰ ਦੋ ਹੋ ਗਈ।
ਹੂੰ। ਤੇ ਸਾਹ ਬੰਦ ਹੋ ਗਿਆ।
ਉੱਥੇ ਸਾਹ ਰੁਕ ਗਿਆ, ਮੁੜ ਕੇ ਬਾਹਰ ਤਾਂ ਨਿਕਲਿਆ ਨਾ।
ਹੂੰ।
ਫੇਰ ਗਰਮਾਲਾ ਮਾਰਨ ਲੱਗ ਗਿਆ।
ਹੋਰ।
ਆਹ ਤਾਂ ਸਾਫ਼ ਕਰਦੇ।
ਹੂੰ।
ਫੇਰ ਕੰਮ ਬਾਹਲਾ ਵੱਧ ਗਿਆ।
ਹੂੰ। ਫਿਰ ਜਿਹੜਾ ਮਾੜਾ ਮੋਟਾ ਰਹਿੰਦਾ ਸੀ, ਉਹ ਮੈਂ ਉਤਰੀ ਵਿੱਚ ਮਸਾਂ, ਮੈਂ ਉਤਰ ਕੇ ਫਿਰ ਉਹ ਗਰਮਾਲਾ ਜਿਹਾ ਮਾਰ ਕੇ ਆਈ, ਲੋਡ ਕਰਕੇ ਆਈ ਜਿਹੜਾ ਪਾਣੀ।
ਸਾਹ ਹੀ ਨਾ ਆਵੇ। ਮੁੜ ਕੇ ਲੱਗਿਆ ਤੇ ਡੱਗੀ ਨੇ ਹਜ਼ਾਰ ਲੈ ਲਿਆ।
ਹੋਰ ਪਾਣੀ ਪਾ ਪਾ ਕੇ ਫਿਰ ਉਹ ਮੈਂ ਕਰਿਆ ਸੈੱਟ। ਤੇ ਮੇਰਾ ਤਾਂ ਆਪ ਹੋਰ ਹੀ ਜਦੋਂ ਬਾਹਰ ਨਿਕਲੀ ਨਾ, ਵੱਲੇ ਹੀ ਹੋਵੇ ਸੰਘ ਜੇ ਨੂੰ ਕੁਛ ਹੋਵੇ, ਸਾਹ ਜਿਹਾ ਵੱਲੇ ਹੀ ਲੱਗੇ ਮੈਨੂੰ ਤਾਂ ਆਪ, ਤੇ ਛਿੱਕਾਂ ਜਿਹੀਆਂ ਲੱਗ ਗਈਆਂ। ਤੇ ਤਾਂ ਕਰਕੇ ਜਸ਼ਨਾ ਵਿਚਾਰੇ ਨੇ, ਜਸ਼ਨੇ ਨੇ ਤਰਸ ਮੰਨਿਆ, ਕਹਿੰਦਾ ਮੰਮੀ ਪਾਪਾ ਤਾਂ ਕੰਡਮ ਹੋ ਗਿਆ, ਮੈਂ ਹਰਾ ਵੱਢਿਆ ਵਾਂ। ਮੈਂ ਕਿਹਾ ਪੁੱਤ ਨਿੱਕਾ ਤੂੰ ਹਜੇ। ਮੈਂ ਨਹਾਉਣ ਵੜ ਗਈ ਤੇ ਮੇਰੇ ਨਹਾਉਂਦੇ ਨਹੁੰਦੇ ਕਰਦੇ ਟੱਪ ਗਿਆ। ਤੇ ਮੁੜ ਕੇ ਅਸੀਂ ਕਿਹਾ ਕਿੱਧਰ ਗਿਆ, ਕਿੱਧਰ ਗਿਆ? ਫਿਰ ਡੈਡੀ ਕਹਿੰਦੇ ਐਂ ਜੇ ਕਹਿੰਦਾ ਸੀ, ਕਹਿੰਦਾ ਕਿ ਮੈਂ ਹਰਾ ਵੱਢ ਕੇ ਆਉਣਾ, ਕਿ ਪਾਪਾ ਤੂੰ ਚੱਕ ਲਈ। ਤੇ ਹਰਾ ਵੱਢਤਾ ਜੀ ਅੱਜ ਸਾਡੇ ਮੁੰਡੇ ਨੇ ਇੰਨਾ।
ਕਰਦਾ ਇਹਦੇ ਨਾਲ ਨਾਲ।
ਹੋਰ ਅੱਜ ਬਸ ਜਸ਼ਨ ਦੇ ਡੈਡੀ ਬਿਨਾਂ ਸਾਡੇ ਚਾਰ ਜਣਿਆਂ ਦੀ ਭਾਜੜ ਪੈ ਰਹੀ ਹੈ। ਉਹ ਇਕੱਲਾ ਹੀ ਪਤਾ ਹੀ ਨਹੀਂ ਲੱਗਣ ਦਿੰਦਾ ਹੁੰਦਾ ਕਿਵੇਂ ਕਰਦਾ ਕੰਮ, ਇਕੱਲਾ ਹੀ ਦਵਾਲ ਨਹੀਂ ਤੇ ਅਸੀਂ ਚਾਰ ਜਣੇ ਕਮਲੇ ਹੋਏ ਪਏ ਆ।
ਡੱਗੀ ਨੇ ਕਰੇ ਆ।
ਡੱਗੀ ਨੇ ਕੰਮ ਵਧਾਇਆ ਅੱਜ, ਉਹ ਆਉਂਦੇ ਆ ਦਾਦਾ ਪੁੱਤ।
ਨਹੀਂ ਲਾਉਂਦੇ ਸੀ ਮਸਾਲਾ ਤਾਂ ਨਹੀਂ ਲੋਟ ਆਉਂਦੀ ਸੀ।
ਸਾਡੇ ਡੈਡੀ ਨੂੰ ਵੀ ਸਾਹ ਦੀ ਸ਼ਿਕਾਇਤ ਆ।
ਅੱਜ ਤਾਂ ਮੁੰਡੇ ਨੂੰ ਨਾਮ ਦਿਓ।
ਹੋਰ ਅੱਜ ਤਾਂ ਮੁੰਡੇ ਨੇ ਹਰਾ ਵੱਢਿਆ।
ਤਾਂ ਮੁੰਡੇ ਨੂੰ ਦੁੱਧ ਦਾ ਕੌਲਾ ਦਿਓ ਦਿੱਤਾ ਕਰ।
ਹਾਂ।
ਹਨਾ।
ਹੋਰ ਵੱਢ ਲਿਆ, ਖਲਿਆਰਤਾ ਇੱਥੇ ਲਿਆ ਕੇ। ਚਲੋ ਪਾ ਲਈਏ ਜੀ ਨੀਰਾ ਚਾਰਾ, ਤੂੜੀ ਪਾਈ ਪਈ ਹੈ। ਲਓ ਜੀ, ਇੱਥੇ ਮੈਂ ਫਿਰ ਹਰਾ ਲੱਗ ਗਈ ਸੀਗੀ ਕੁਤਰਨ, ਤੇ ਡੈਡੀ ਸਾਡੇ ਸੈੱਟ ਨਹੀਂ ਸੀਗੇ। ਡੈਡੀ ਦੇ ਫਿਰ ਟੀਕਾ ਟੂਕਾ ਲਵਾਇਆ, ਗੋਲੀਆਂ ਲਈਆਂ ਸੀਗੀਆਂ। ਤੇ ਡੈਡੀ ਤਾਂ ਹਜੇ ਸਾਡੇ ਨਹਾਤੇ ਵੀ ਨਹੀਂ ਗਏ, ਕਹਿੰਦੇ ਸੈੱਟ ਜੇ ਹੋ ਗਏ ਫੇਰ ਨਹਾਊਂਗਾ।
ਤੇ ਜਸ਼ਨ ਦੇ ਡੈਡੀ ਬਿਨਾਂ ਜੀ ਸਾਨੂੰ ਔਖਾ ਤਾਂ ਹੋਇਆ ਪਿਆ, ਪਰ ਐਂ ਵੀ ਹਰੇ ਚਾਰੇ ਦਾ ਤਾਂ ਕੁਤਰਨ ਕਾਤਰਨ ਦਾ ਤਾਂ ਕੋਈ ਨਹੀਂ ਜੀ, ਵੱਢ ਵੀ ਲੈਂਦੇ ਆਪਾਂ ਤਾਂ। ਆਪਾਂ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੋਊਗਾ, ਵੱਢ ਵੀ ਲੈਂਦੇ ਹਾਂ, ਕੁਤਰਨ ਵੀ ਲੈਂਦੇ ਹਾਂ, ਹੈ ਨਾ। ਮੈਂ ਅਤੇ ਮੰਮੀ ਤਾਂ ਜੇ ਨਾ ਘਰੇ ਹੋਣ ਹੋਵੇ ਕੋਈ ਵੀ, ਜਸ਼ਨ ਦੇ ਡੈਡੀ ਵੀ ਨਾ ਹੋਣ, ਡੈਡੀ ਨਾ ਹੋਣ, ਤਾਂ ਅਸੀਂ ਤਾਂ ਕੁਤਰ ਲੈਂਦੀਆਂ ਨਾਲੇ ਵੱਢ ਲੈਂਦੀਆਂ। ਅਤੇ ਕਦੇ ਨਹੀਂ ਆਏਂ ਜੇ ਰੱਖਿਆ ਵੀ ਪਸ਼ੂ ਖੜ੍ਹੇ ਆ ਬਿਨ ਹਰੇ ਤੋਂ, ਨੀਰੇ ਚਾਰੇ ਤੋਂ, ਵੀ ਇਕੱਲੀ ਤੂੜੀ 'ਤੇ ਬੰਨ੍ਹਤੇ। ਬਸ ਇੰਨਾ ਵੀ ਐਤਕੀ ਆਪਣੇ ਗਾਂਹ ਵਾਲੇ ਖੇਤ ਬੀਜਿਆ ਹਰਾ, ਅੱਗੇ ਘਰ ਕੋਲੇ ਹੁੰਦਾ ਸੀ, ਐਤਕੀ ਆਪਣੇ ਇੱਥੇ ਘਰ ਕੋਲੇ ਹੈਗੀ ਹੈ ਕਣਕ। ਅਤੇ ਬਸ ਗਾਂਹ ਤੋਂ ਫਿਰ ਅੱਗੇ ਤਾਂ ਘਰ ਕੋਲੇ ਹੁੰਦਾ ਸੀ ਤਾਂ ਆਪ ਹੀ ਵੱਢ ਲੈਂਦੀਆਂ ਸੀਗੀਆਂ, ਅਤੇ ਤਾਂ ਕਰਕੇ ਫਿਰ ਹੁਣ ਅੱਜ ਸਾਡਾ ਜਸ਼ਨਾ ਵੱਢ ਕੇ ਲਿਆਇਆ ਹਰਾ, ਅਤੇ ਮੁੰਡੇ ਨੂੰ ਸਾਡੇ ਨੂੰ ਇਨਾਮ ਦੇਣ ਵਾਲਾ ਅੱਜ ਤਾਂ। ਅਤੇ ਲੈ ਗਿਆ 20 ਰੁਪਏ, ਮੰਮੀ ਮੈਂ ਜੂਸ ਪੀ ਆਵਾਂ, ਮੈਂ ਹਰਾ ਵੱਢਿਆ ਜੂਸ ਪੀ ਆਵਾਂ। ਅਤੇ ਮੈਂ ਕਿਹਾ ਡੈਡੀ ਨੂੰ ਦੇ ਤੇ 20 ਰੁਪਏ, ਕਹਿੰਦਾ ਜਾ ਪੀ ਆ, ਕਹਿੰਦਾ ਗਾਂਹ ਨਾ ਜਾਈਂ, ਸਕੂਟਰੀ ਤੇਰੀ ਮਾਸੀ ਕੇ ਘਰੇ ਖੜਾ ਜੀ ਅਤੇ ਗਾਂਹ ਤੁਰ ਕੇ ਵਗ ਜੀ ਆਪਦੇ ਕਿਸੇ ਦੋਸਤ ਨਾਲ ਜਾਂ ਪ੍ਰੀਤ ਨੂੰ ਲੈ ਜੀ, ਦੋਨੇ ਵਗ ਜਿਓ ਨਾਲ। ਅਤੇ ਚਲੋ ਜੀ ਜਵਾਕ ਨੇ ਵੱਢਤਾ, ਤਰਸ ਮੰਨਿਆ ਡੈਡੀ 'ਤੇ। ਅਤੇ ਲਓ ਜੀ ਬਸ ਭਰੀਆਂ ਜੀਆਂ ਉਹਦੇ ਨਾਲ ਹਰੇ ਨੇ ਬੰਨ੍ਹ ਲਏ ਸੀ, ਫਿਰ ਸਕੂਟਰੀ ਮੂਹਰੇ ਧਰ ਲਿਆਏ। ਕੱਲ੍ਹ ਤਾਂ ਡੈਡੀ ਸਾਈਕਲ 'ਤੇ ਲੈ ਆਏ ਸੀਗੇ। ਅਤੇ ਜਸ਼ਨ ਦੇ ਡੈਡੀ ਦਾ ਦੋ ਤਿੰਨ ਵਾਰੀ ਫੋਨ ਆ ਗਿਆ, ਹਰਾ ਚਾਰਾ ਫਿਕਰ ਕਰਦੇ ਆ ਵੀ ਹਰਾ ਵੱਢ ਲਿਆ ਅੱਜ। ਦੁਪਹਿਰੇ 'ਚ ਫੋਨ ਆਇਆ ਜਦੋਂ ਹਰੇ ਦਾ ਟਾਈਮ ਜਿਹਾ ਹੁੰਦਾ, ਅਸੀਂ ਆਖਿਆ ਹਾਂ ਵੱਢ ਲਿਆ, ਅਸੀਂ ਦੱਸਿਆ ਨਹੀਂ ਵੀ ਅੱਜ ਸਾਡੇ ਨਾਲ ਇੰਨਾ ਕੁਛ ਹੋਇਆ। ਬਸ ਜੀ ਉਹ ਡੈਡੀ ਨੇ ਪਾਊਡਰ ਜਿਹਾ ਸੀਗਾ ਨਾ ਜਿਹੜਾ, ਉਹ ਮਿਕਸ ਕਰ ਲਿਆ ਸੀਮੈਂਟ ਦੇ ਵਿੱਚ, ਕਹਿੰਦੇ ਵੀ ਊਂ ਸੁੱਕਾ ਮਾਰ ਕੇ ਅਤੇ ਵੀ ਉੱਤੇ ਵੀ ਮੈਂ ਜਾਂ ਤਾਂ ਕਰੰਡੀ ਮਾਰ ਦੂੰ ਜਾਂ ਉਹ ਕੀ ਮੈਨੂੰ ਤਾਂ ਉਹਦਾ ਨਾਂ ਹੀ ਨਹੀਂ ਆਉਂਦਾ, ਗਰਮਾਲਾ ਕੀ ਆਖਦੇ ਉਹਨੂੰ, ਉਹ ਮਾਰ ਦੂੰਗਾ। ਕਹਿੰਦਾ ਚੱਲ ਇੰਨੇ ਨਾਲ ਵੀ ਪੱਕਾ ਕੰਮ ਹੋ ਜਾਊਗਾ, ਵੀ ਚਲੋ ਵੀ ਲੀਕ ਨਹੀਂ ਹੋਣਾ, ਮੁੜ ਕੇ ਪਾਣੀ ਨਹੀਂ ਨਿਕਲਣਾ ਕਿਤੋਂ। ਪਰ ਕਿੱਥੇ ਡੈਡੀ ਦਾ ਸਾਹ ਬੰਦ ਹੋ ਗਿਆ ਅੰਦਰ, ਗਰਦੋ ਗਰਦ ਹੋ ਗਿਆ, ਮਸਾਂ ਡੈਡੀ ਬਾਹਰ ਨਿਕਲੇ, ਮੁੜ ਕੇ ਸਾਹ ਨਾ ਆਵੇ। ਪਹਿਲਾਂ ਗੋਲੀਆਂ ਪਈਆਂ ਸੀ ਘਰੇ, ਉਹ ਦਿੱਤੀਆਂ, ਫਿਰ ਨਹੀਂ ਲੋਟ ਆਏ, ਫਿਰ ਡਾਕਟਰ ਨੂੰ ਸੱਦਿਆ, ਡਾਕਟਰ ਨੇ ਫਿਰ ਬੀਪੀ ਬੂਪੀ ਚੈੱਕ ਕਰਿਆ, ਬੀਪੀ ਤਾਂ ਸੀਗਾ ਸਹੀ, ਅਤੇ ਗੱਲ ਕਰ ਵੀ ਘਬਰਾਹਟ ਜਿਹੀ ਹੁੰਦੀ ਸੀ ਬੱਲੀ, ਸਾਹ ਜਿਹਾ ਰੁਕਦਾ ਸੀ, ਫਿਰ ਡਾਕਟਰ ਟੀਕਾ ਲਾ ਗਿਆ। ਅਤੇ ਬਸ ਜੀ ਇਹ ਤੋਂ ਬਾਅਦ ਮੈਂ ਹਰਾ ਚਾਰਾ ਕੁਤਰ ਕੇ ਅਤੇ ਮੰਮੀ ਨੇ ਇਕੱਠਾ ਕਰਤਾ ਸੀਗਾ ਮੈਂ, ਅਤੇ ਮੁੜ ਕੇ ਮੈਂ ਲੱਗ ਗਈ ਸੀਗੀ ਰਲਾਉਣ, ਬੱਠਲ ਭਰ ਭਰ ਪਾਉਣ ਹਰੇ ਦੇ, ਅਤੇ ਮੰਮੀ ਨੇ ਰਲਾਤਾ ਸੀ। ਬਸ ਆਪਾਂ ਨਾਲ ਦੀ ਨਾਲ ਪਸ਼ੂ ਬੰਨ੍ਹਤੇ ਸੀ ਮਗਰ ਦੀ ਮਗਰ। ਅਤੇ ਐਂ ਸੀਗਾ ਜੀ, ਇਹ ਤੋਂ ਬਾਅਦ ਬਸ ਮੈਂ ਮੰਮੀ ਨੂੰ ਗੋਹਾ ਗੂਹਾ ਚੁਕਾ ਕੇ ਗਾਂਹ ਵਾਲੇ ਕੰਮਾਂ 'ਤੇ ਆ ਗਈ ਸੀਗੀ। ਅਤੇ ਗਾਂਹ ਵਾਲੇ ਕੰਮ ਜੀ ਮੈਂ ਭਾਂਡੇ ਮਾਂਜੇ ਅਤੇ ਦਾਲ ਸਬਜ਼ੀ ਚੀਰ ਕੇ ਧਰਤੀ ਇਹ ਤੋਂ ਬਾਅਦ, ਅਤੇ ਮੰਮੀ ਨੇ ਉੱਧਰ ਬਸ ਪਾਣੀ ਪੂਣੀ ਗਰਮ ਧਰਿਆ। ਅਤੇ ਬਸ ਜੀ ਸ਼ਾਮ ਦੇ ਕੰਮਕਾਰ ਸ਼ੁਰੂ ਹੋ ਜਾਂਦੇ ਆ, ਫਿਰ ਤੁਹਾਨੂੰ ਪਤਾ ਹੀ ਹੈ ਨੀਰੇ ਚਾਰੇ ਤੋਂ ਬਾਅਦ ਤਾਂ ਚੱਲੀ ਜਾਂਦੇ ਨੇ। ਲਓ ਜੀ ਦਾਲ ਸਬਜ਼ੀ ਬਣ ਗਈ। ਇੱਧਰ ਮੈਂ ਇੱਕ ਪਾਸੇ ਧਰ ਰੱਖਿਆ ਦੁੱਧ ਤੇ ਮੈਂ ਗੁੰਨ ਰਹੀ ਹਾਂ ਆਟਾ। ਬਸ ਗੁੰਨਤਾ ਜੀ, ਆਟੇ ਦੇ ਵੀ ਟਾਈਮ ਲੱਗਦਾ। ਤੇ ਅੱਜ ਜੀ ਇੱਕ ਭੈਣ ਦਾ ਰਾਤ ਕਮੈਂਟ ਆਇਆ ਤੇ ਕਹਿੰਦੀ ਦੀਦੀ ਸਾਨੂੰ ਇੱਕ ਦੋ ਦਿਨ ਹੋ ਗਏ ਤੁਹਾਨੂੰ ਕਹਿੰਦਿਆਂ ਨੂੰ ਸਾਡਾ ਨਾਮ ਬੋਲ ਦਿਓ, ਨਾਮ ਬੋਲ ਦਿਓ। ਦੀਦੀ ਮੈਂ ਭੁੱਲ ਜਾਂਦੀ ਹਾਂ ਜੀ, ਕਈ ਵਾਰੀ ਦਿਮਾਗ ਚੋਂ ਨਿਕਲ ਜਾਂਦਾ, ਕਈ ਵਾਰੀ ਨਾਂ ਹੀ ਨਹੀਂ ਯਾਦ ਰਹਿੰਦਾ। ਤੇ ਉਹ ਭੈਣ ਦਾ ਨਾਂ ਹੈਗਾ ਜੀ ਪਰਮਜੀਤ ਕੌਰ ਟਿੱਬਾ PV013। ਤੇ ਭੈਣ ਕਹਿੰਦੀ ਮੇਰਾ ਨਾਂ ਲੈ ਦਿਓ। ਬਹੁਤ ਵਧੀਆ ਲੱਗਦਾ ਜੀ, ਲੱਗਦਾ ਹਨਾ ਜਦੋਂ ਕੋਈ ਐਂ ਕਹਿੰਦਾ ਵੀ ਸਾਡਾ ਨਾਮ ਲੈ ਦਿਓ, ਵੀ ਐਂ ਵੀ ਤੁਸੀਂ ਸਾਨੂੰ ਇੰਨੇ ਜੋਗਾ ਸਮਝਦੇ ਹੋ ਹਨਾ, ਤੁਸੀਂ ਸਾਨੂੰ ਇੱਥੋਂ ਤੱਕ ਲਿਆਇਓ ਬਣਾਇਆ। ਪਲੀਜ਼ ਅੱਗੇ ਵੀ ਸਾਰੇ ਜਣੇ ਫੁੱਲ ਸਪੋਰਟ ਕਰਿਆ ਕਰੋ ਤੇ ਜਿਹੜੇ ਨਵੇਂ ਆਉਂਦੇ ਆ ਪਲੀਜ਼ ਵੀਡੀਓ ਨੂੰ ਦੇਖ ਲਿਆ ਕਰੋ, ਪਹਿਲਾਂ ਵਿਊ ਦੇਖ ਕੇ ਨਾ ਜਾਇਆ ਕਰੋ। ਤੇ ਆਟਾ ਮੈਂ ਤਾਂ ਥੋੜਾ ਗੁੰਨਿਆ ਜੀ, ਕੁਛ ਪਿਆ ਥੋੜਾ ਜਿਹਾ ਤੇ ਕੁਛ ਜਸ਼ਨ ਦੇ ਡੈਡੀ ਹੈ ਨਹੀਂ, ਤਾਂ ਕਰਕੇ ਅਸੀਂ ਤਾਂ ਸਾਰੇ ਦੋ ਦੋ ਚਾਰ ਚਾਰ ਰੋਟੀਆਂ ਖਾਣ ਲੱਗ ਗਏ, ਤਾਂ ਥੋੜਾ ਗੁੰਨਿਆ। ਕੁਛ ਅੱਜ ਅਸੀਂ ਦੁਪਹਿਰੇ ਨਹੀਂ ਰੋਟੀ ਖਾਧੀ, ਬਸ ਇਹ ਡੱਗੀ ਚੁਲਚ ਗਏ। ਤੇ ਮੈਂ ਤਾਂ ਖਾ ਲਈ ਸੀ, ਹੋਰ ਨਹੀਂ ਕਿਸੇ ਨੇ ਖਾਧੀ।
ਤੂੰ ਤਾਂ ਖਾ ਲਈ ਸੀ ਮੰਮੀ।
ਤੂੰ ਤਾਂ ਖਾ ਲਈ ਸੀ ਮੰਮੀ, ਭੱਜ ਕੇ ਬੋਲਿਆ ਮੰਮੀ ਤੂੰ ਤਾਂ ਖਾ ਲਈ ਸੀ। ਤੇ ਮੈਂ ਰੋਟੀ ਖਾਂਦੀ ਰਹਿ ਗਈ, ਤਾਂ ਹੀ ਤਾਂ ਪਾਪੇ ਦਾ ਕੰਮ ਵੱਧ ਗਿਆ। ਤੇ ਸਾਡੇ ਡੈਡੀ ਨੂੰ ਜੀ ਸਾਹ ਦੀ ਸ਼ਿਕਾਇਤ ਹੈ ਤੇ ਬਹੁਤ ਅੱਜ ਉਹ ਹੋਇਆ ਤੇ ਡਾਕਟਰ ਸੱਦਣਾ ਪੈ ਗਿਆ। ਡੈਡੀ ਨੂੰ ਸਾਹ ਨਾ ਆਵੇ ਇੱਥੋਂ ਨਾ ਬੱਖੀਆਂ ਕੋਲੋਂ, ਡੈਡੀ ਕਹਿੰਦੇ ਮੈਨੂੰ ਸਾਹ ਵੀ ਐ ਘੁੱਟ ਮਾਇਆ ਸਾਹ ਆਉਂਦਾ ਵੀ ਜਮਾਂ ਐ ਲੱਗਦਾ ਵੀ ਰੁਕੂਗਾ, ਵੀ ਜਿਵੇਂ ਸਾਹ ਹੀ ਰੁਕੂਗਾ ਐ ਹੁੰਦਾ ਸੀ। ਤੇ ਅੱਜ ਤਾਂ ਡਾਕਟਰ ਸੱਦਣਾ ਪੈ ਗਿਆ ਜੀ। ਤੇ ਇੱਕ ਭੈਣ ਕਹਿੰਦੀ ਸੀਗੀ, ਪਤਾ ਨਹੀਂ ਕੌਣ ਸੀ ਭੈਣ ਸੀ ਕਿ ਵੀਰਾ, ਤੇ ਉਹ ਕਹਿੰਦੇ ਗੁਰਨੂਰ ਸ਼ਾਇਦ ਨਾਂ ਤੇ ਆਈਡੀ ਸੀਗੀ ਐਵੇਂ ਜੇ, ਕਹਿੰਦੇ ਵੀ ਤੁਸੀਂ ਜਿੱਥੇ ਪਸ਼ੂ ਬੰਨ੍ਹਦੇ ਹੋ ਵੀ ਤਾਂ ਕੰਡੇ ਆ ਵੀ ਬੇਰੀਆਂ ਤੋਂ ਤਾਂ ਨਹੀਂ ਡਿੱਗਦੇ, ਵੀ ਡਿੱਗਦੇ ਨਹੀਂ? ਨਹੀਂ ਭੈਣੇ, ਵੀ ਜੇ ਤਾਂ ਹਨੇਰੀ ਨੂਰੀ ਆ ਜੇ ਫੇਰ ਤਾਂ ਭਲਾ ਡਿੱਗ ਪੈਣ, ਨਹੀਂ ਅਸੀਂ ਡੇਲੀ ਸਵੇਰੇ ਡੇਲੀ ਬੋਕਰ ਮਾਰਦੇ ਆ ਵੀ ਜਦੋਂ ਸਵੇਰ ਸੁਬਾਹ ਆਪਾਂ ਪਸ਼ੂ ਬਾਹਰ ਬੰਨਣ ਤੋਂ ਪਹਿਲਾਂ ਡੇਲੀ ਉੱਥੇ ਬੋਕਰ ਮਾਰਨੀ ਹੀ ਮਾਰਨੀ, ਜਿਹੜੇ ਕੰਡੇ ਪੱਤੇ ਕੁਛ ਵੀ ਹੁੰਦਾ ਉਹ ਸਾਰਾ ਇਕੱਠਾ ਕਰਕੇ ਢੇਰੀ ਲਾ ਕੇ ਵੀ ਅਸੀਂ ਸੁੱਟ ਦਿੰਦੇ ਹਾਂ ਚੱਕ ਕੇ। ਤੇ ਕੰਡੇ ਕੁੰਡੇ ਨਹੀਂ ਡਿੱਗਦੇ। ਜੇ ਉਹ ਕੰਡੇ ਤਾਂ ਜੀ ਫੇਰ ਡਿੱਗਦੇ ਆ ਜਦੋਂ ਜ਼ਿਆਦਾ ਹਨੇਰੀ ਆ ਜੇ ਹਨਾ ਜ਼ੋਰ ਦੀ, ਫੇਰ ਡਿੱਗਦੇ ਆ, ਨਹੀਂ ਨਹੀਂ ਕੰਡੇ ਡਿੱਗਦੇ। ਤੇ ਚਲੋ ਜੀ ਫਿਰ ਇੱਕ ਭੈਣ ਨੂੰ ਆਪਾਂ ਦਹੀਂ ਦਾ ਪ੍ਰੋਸੈਸ ਵੀ ਦੱਸਾਂਗੇ ਆਪਾਂ ਵੀ ਆਪਾਂ ਦਹੀਂ ਕਿਵੇਂ ਜਮਾਉਣੇ ਹੈਗੇ ਤੇ ਵੀ ਮੈਂ ਕਿਵੇਂ ਜਮਾਉਣੀ ਆ, ਵਧੀਆ ਜੰਮ ਜਾਂਦੀ ਹੈ। ਤੇ ਬਸ ਦੁੱਧ ਮੇਰਾ ਹੋ ਗਿਆ ਗਰਮ, ਮੈਂ ਹੱਥ ਧੋਇਆ ਵਾਂ ਤੇ ਫਿਰ ਆਪਾਂ ਥੋੜਾ ਜਿਹਾ ਦੁੱਧ ਨੂੰ ਠੰਡਾ ਕਰਕੇ ਜਮਾਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਸਾਡੇ ਤਾਂ ਬਹੁਤ ਵਧੀਆ ਜੰਮਦਾ ਜੀ, ਆਪਾਂ ਕਿਵੇਂ ਜਮਾਉਣੇ ਆ। ਤੇ ਚਲੋ ਜੀ ਧੋਇਆ ਗਿਆ ਹੱਥ। ਲਓ ਜੀ ਆਪਾਂ ਇਸ ਤਰੀਕੇ ਨਾਲ ਦਹੀਂ ਜਮਾਉਣੇ ਹੁੰਦੇ ਆ। ਜਿਵੇਂ ਆਪਾਂ ਦੁੱਧ ਪਾ ਲਿਆ ਹੈ, ਦੁੱਧ ਆਏ ਵਧੀਆ ਉਂਗਲ ਡੁੱਬਦੀ ਹੈ ਦੁੱਧ ਦੇ ਵਿੱਚ ਤੇ ਜ਼ਿਆਦਾ ਗਰਮ ਹੈ ਨਹੀਂ। ਤੇ ਇੰਨੀ ਕੁ ਆਪਾਂ ਲੈ ਲਈ ਜੀ ਲੱਸੀ, ਠੀਕ ਹੈ ਜੀ। ਤੇ ਭੈਣ ਪੁੱਛਦੀ ਸੀ, ਕਹਿੰਦੀ ਤੂੰ ਸਾਡੀ ਦਹੀਂ ਨਹੀਂ ਜੰਮਦੀ। ਸਾਡੀ ਤਾਂ ਜੀ ਐਂ ਜੰਮ ਜਾਂਦੀ, ਬਸ ਇਹਦੇ ਵਿੱਚ ਆਪਾਂ ਲਾ ਤਾ ਲੱਸੀ ਦਾ ਜਾਗ। ਲੱਸੀ ਦਾ ਜਾਗ ਲਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਲੈਣੇ ਹੁੰਦੇ ਆ ਜੀ ਇੱਕ ਬੈਲ ਦਾ ਪੋਣਾ। ਆਹ ਆਪਣਾ ਬੈਲ ਦਾ ਪੋਣਾ ਜਿਹੜਾ ਆਪਾਂ ਇਹਦੇ ਤੇ ਵਲੇਟ ਦਿੰਦੇ ਹਾਂ, ਠੀਕ ਹੈ ਜੀ।
ਤੇ ਵਲੇਟ ਕੇ ਫਿਰ ਆਪਾਂ ਇਹਨੂੰ ਥੋੜੀ ਜਿਹੀ ਵਿਰਲ ਕਰਕੇ ਐਂ ਢੱਕ ਦਾਂਗੇ, ਠੀਕ ਹੈ। ਐਂ ਢੱਕਣ ਤੋਂ ਬਾਅਦ ਬਸ ਇੱਕ ਆਪਣੇ ਕੋਲੇ ਆਹ ਕੰਬਲੀਆਂ ਜਿਹੀਆਂ ਹਰੇਕ ਦੀ ਹੁੰਦੀਆਂ ਭੂਰੇ ਜਿਹੇ, ਤੇ ਬਸ ਇਹਦੇ ਨਾਲ ਵਲੇਟ ਦੇਣਾ। ਤੇ ਗਰਮੀ ਦੇ ਵਿੱਚ ਤਾਂ ਜੀ ਲੋੜ ਹੀ ਨਹੀਂ ਪੈਂਦੀ ਬਸ ਇਹਨੂੰ ਵਲੇਟਣ ਦੀ, ਦੁੱਧ ਸਾਡਾ ਐਵੇਂ ਹੀ ਜੰਮ ਜਾਂਦਾ, ਬਸ ਐਂ ਧਰ ਦਿੰਦੇ ਆ ਸਿੱਧਾ ਹੀ ਦੁੱਧ ਜੰਮ ਜਾਂਦਾ, ਕੋਈ ਕੱਪੜਾ ਦੇਣ ਦੀ ਲੋੜ ਨਹੀਂ ਪੈਂਦੀ। ਬਸ ਠੰਡ ਦੇ ਵਿੱਚ ਥੋੜਾ ਜਿਹਾ ਲੋੜ ਪੈਂਦੀ ਹੈ, ਤੇ ਜ਼ਿਆਦਾ ਠੰਡ ਦੇ ਵਿੱਚ ਅਸੀਂ ਇਹਦੇ 'ਚ ਇੱਕ ਬੋਰੀ ਧਰ ਦਿੰਦੇ ਹੁੰਦੇ ਆ ਵੀ ਆਪਣੀ ਜਿਹੜੀ ਖਲ ਵਾਲੀ ਬੋਰੀ ਹੁੰਦੀ ਉਹਦੇ ਨਾਲ ਬਹੁਤ ਵਧੀਆ ਜੰਮ ਜਾਂਦਾ ਗਰਮੈਸ਼ ਨਾਲ। ਤੇ ਬਾਕੀ ਜੀ ਸਾਡਾ ਤਾਂ ਦੁੱਧ ਐਂ ਜੰਮ ਜਾਂਦਾ। ਬਾਕੀ ਜੇ ਤੁਹਾਡੇ ਕੋਲੇ ਜਿਵੇਂ ਲੱਸੀ ਤਾਂ ਨਹੀਂ ਹੁੰਦੀ, ਹੁਣ ਜੇ ਦੁੱਧ ਨਹੀਂ ਜੰਮਦਾ, ਤੁਸੀਂ ਮਾਰਕੀਟ ਚੋਂ ਬਾਜ਼ਾਰੋਂ ਦਹੀਂ ਲਿਆਓ, 20 ਰੁਪਏ ਦਾ ਕੱਪ ਜਿਹਾ ਮਿਲਦਾ, ਤੇ 2 ਚਮਚੇ ਦਹੀਂ ਦੇ ਪਾ ਦਿਆ ਕਰੋ, ਬਹੁਤ ਵਧੀਆ ਦੁੱਧ ਜੰਮਦਾ।
ਰੋਟੀ ਕਿਹਦੇ ਨਾਲ
ਸਾਡੇ ਤਾਂ ਵਧੀਆ ਜੰਮ ਜਾਂਦਾ। ਜਾਂ ਘਰੇ ਨਿੰਬੂ ਹੁੰਦਾ, ਅੱਧਾ ਕੁ ਨਿੰਬੂ ਨਿਚੋੜ ਦੇ, ਐਵੇਂ ਹੀ ਹਿਲਾ ਦੇ ਬਸ ਕੋਸੇ ਜਿਹੇ ਦੁੱਧ ਨੂੰ, ਵਧੀਆ ਜੰਮ ਜਾਂਦਾ। ਸਾਡੇ ਤਾਂ ਬਾਈ ਜੰਮ ਜਾਂਦਾ। ਤੇ ਬਾਕੀ ਜੀ ਚਲੋ ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਇੱਥੇ ਐਂਡ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਚਲੋ ਜੀ ਬਾਹਰ ਜਾ ਕੇ ਐਂਡ ਕਰਦੇ ਆ, ਇੱਥੇ ਤਾਂ ਮੇਰਾ ਸਾਹ ਬੰਦ ਹੀ ਹੁੰਦਾ ਹੈ। ਰਸੋਈ ਛੋਟੀ ਆ ਆਪਣੀ, ਇੱਕ ਹਨੇਰਾ ਜਿਹਾ ਪੈਂਦਾ।
ਮਾਸੀ ਹੁਣ।
ਹੋਰ ਮਾਸੀ ਕੀ ਰਸੋਈ ਵੱਡੀ ਆ ਪੁੱਤ, ਆਪਣੀ ਛੋਟੀ ਆ। ਤੇ ਚਲੋ ਜੀ ਬਸ ਰੋਟੀ ਲੱਗਦੇ ਆ ਆਪਾਂ, ਇੱਧਰ ਸਾਰਾ ਸਮਾਨ ਹੈਗਾ ਰੈਡੀ, ਤੇ ਬਸ ਲੱਗਦੇ ਆ ਰੋਟੀ। ਤੇ ਕੁੱਤਿਆਂ ਨੂੰ ਰੋਟੀਆਂ ਪਈਆਂ ਜੀ, ਬਸ ਥੋੜੀਆਂ ਦੋ ਤਿੰਨ ਹੋਰ ਲਾ ਦਾਂਗੇ। ਸੋ ਛੇ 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 ਜਾਂ ਸੱਤ ਸੱਤ ਰੋਟੀਆਂ ਪਾਉਣੀਆਂ ਅਸੀਂ ਦੋਨਾਂ ਨੂੰ, ਤੇ ਰੱਜ ਲੈਂਦੇ ਨੇ ਨਾਲ, ਨਾਲੇ ਵਿਚਾਰੇ ਸਾਰਾ ਰਾਖੀ ਰੱਖਦੇ ਰਾਤ ਨੂੰ।
12 ਬਣੀਆਂ।
ਜਦੋਂ ਅਸੀਂ ਤੁਰਦੇ ਫਿਰਦੇ ਹੋਈਏ ਨਾ ਬਾਹਰ, ਫੇਰ ਸੌਂ ਜਾਂਦੇ ਦਿਨੇ, ਤੇ ਰਾਤ ਨੂੰ ਵਿਚਾਰੇ ਸਾਰੀ ਰਾਤ ਰਾਖੀ ਰੱਖਦੇ ਆ, ਭੌਂਕੀ ਜਾਂਦੇ ਆ ਬਿੰਦੇ ਝੱਟੇ। ਤੇ ਚਲੋ ਕੁੱਤੇ ਸਾਡੇ ਬਹੁਤ ਭੈੜੇ ਆ। ਤੇ ਚਲੋ ਜੀ ਇਸ ਦੇ ਨਾਲ ਵੀਡੀਓ ਦਾ ਕਰਦੇ ਹਾਂ ਜੀ ਆਪਾਂ ਇੱਥੇ ਐਂਡ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤੇ ਜਿਹੜੇ ਨਵੇਂ ਆਉਂਦੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਪੁਰਾਣੇ ਆਪਣੇ ਨਾਲ ਜੁੜੇ ਹੋਏ ਉਹਨਾਂ ਦਾ ਵੀ ਧੰਨਵਾਦ, ਜਿਹੜੇ ਹੁਣ ਹੁਣ ਆਪਣੇ ਨਾਲ ਨਿਊ ਜੁੜੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜੀ ਜੇ ਹੋ ਸਕਿਆ ਤਾਂ 8 ਵਜੇ ਆਪਾਂ ਆਵਾਂਗੇ ਲਾਈਵ, ਤੇ ਜਿਹੜੇ ਜਿਹੜੇ ਆਪਣਾ ਵਲੌਗ ਦੇਖਣਗੇ ਤਾਂ ਆਪਣੇ ਨਾਲ ਲਾਈਵ ਜ਼ਰੂਰ ਜੁੜਿਓ। ਹੋ ਸਕਿਆ ਤਾਂ ਲਾਈਵ ਜਿੱਥੋਂ ਤੱਕ ਲੱਗਦਾ ਵੀ ਆਵਾਂਗੇ ਹੀ ਆਵਾਂਗੇ ਸਹੀ 8 ਵਜੇ ਸ਼ਾਮ ਨੂੰ ਹੀ ਅੱਜ ਹੀ, ਤਾਂ ਤੁਸੀਂ ਸਾਡੇ ਲਾਈਵ ਜੁਆਇਨ ਜ਼ਰੂਰ ਕਰਿਓ ਜੀ। ਚਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।